सरकार ये आम आदमी पार्टी की लोगों का, गरीबों का ढिड पे लात मार रही है।
ਬੀਜੇਪੀ ਵਾਲੇ ਡਾਟਾ ਚੋਰੀ ਕਰਨ ਵਾਸਤੇ ਆ ਗਏ ਕਿ ਆਧਾਰ ਕਾਰਡ, ਫੋਨ ਨੰਬਰ ਮੰਗਿਆ ਜਾ ਰਿਹਾ।
डाटा चोरी तो ये खुद किया, बोले हजार हजार रुपए बहनों को देंगे, वो उस टाइम सारे डाटा चोरी तो इन्होंने कर रखी है।
ਕਹਿ ਰਹੇ ਕਿ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਨਹੀਂ ਦਿੱਤਾ ਆਮ ਆਦਮੀ ਪਾਰਟੀ ਸਰਕਾਰ ਨੇ, ਪਰ ਆਮ ਆਦਮੀ ਕਹਿ ਰਹੀ ਕਿ 15 ਲੱਖ ਤਾਂ ਮੋਦੀ ਨੇ ਵਾਅਦਾ ਕੀਤਾ ਸੀ ਕਿ 15 ਲੱਖ ਹਜ਼ਾਰ ਖਾਤੇ 'ਚ ਆਏਗਾ।
ਹੈ ਕਿ 15 ਲੱਖ ਰੁਪਏ ਖਾਤੇ 'ਚ ਆਣਾ ਹੈ। ਪਹਿਲਾਂ ਤਾਂ ਇਹ ਜੁਮਲਾ ਸੀਗਾ ਜੀ, ਖਾਤੇ 'ਚ ਕਦੇ ਨਹੀਂ ਆਣਾ ਸੀਗਾ, ਜਿਹੜੀ ਸਕੀਮਾਂ ਦੇ ਥਰੂ।
ਮੰਨਦੇ ਤੁਸੀਂ ਬੀਜੇਪੀ ਵਾਲੇ?
ਇਹ
ਭਗਵੰਤ ਮਾਨ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਤਾਂ 8 ਲੱਖ ਨੀਲੇ ਕਾਰਡ ਸੀ, ਰਾਸ਼ਨ ਕਾਰਡ, ਉਹ ਵੀ ਕੱਟ ਰਹੀ ਹੈ, ਸਾਡੇ ਗਰੀਬ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ।
ਰਾਸ਼ਨ ਕਾਰਡਾਂ ਦੀ ਗੱਲ ਕੀ, ਰਾਸ਼ਨ ਕਾਰਡ ਤਾਂ ਪਹਿਲਾਂ ਹੀ ਨਹੀਂ ਚੱਲ ਰਹੇ, ਉਹ ਤਾਂ ਗੱਲਾਂ ਕਰਨ ਦੀਆਂ ਨੇ ਵੀ ਆਹ ਕੱਟਤਾ ਤੇ ਉਹ ਕੱਟਤਾ।
ਬੀਜੇਪੀ ਦੇ ਵਰਕਰ, ਆਗੂਆਂ ਨੂੰ, ਲੀਡਰਾਂ ਨੂੰ ਇਹ ਪੁੱਛੋ ਕਿ ਸਾਡਾ 10,000 ਕਰੋੜ ਰੁਪਈਆ ਸੜਕਾਂ ਤੇ ਕਿਉਂ ਰੋਕਿਆ ਹੋਇਆ, ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਹੋਇਆ?
ਸਾਰੀਆਂ ਹੀ ਸਕੀਮਾਂ ਸੂਬੇ ਦੀ ਸਰਕਾਰ ਵਾਸਤੇ ਨੇ, ਉਹਨਾਂ ਨੇ ਲਾਗੂ ਕਰਨੀਆਂ ਸੀ, ਉਹਨਾਂ ਨੇ ਨਹੀਂ ਕੀਤੀਆਂ ਤੇ ਅਸੀਂ ਕਰ ਰਹੇ ਹਾਂ ਆਮ ਵਰਕਰ ਜਾ।
ਜਿੱਥੇ ਜਿੱਥੇ ਬੀਜੇਪੀ ਸਰਕਾਰ ਹੈ, ਫਿਰ ਉੱਥੇ ਉੱਥੇ ਦੱਸੋ ਕਿੱਥੇ ਕਿੱਥੇ ਕੈਂਪ ਲਾਏ ਨੇ, ਕਿ ਇੱਥੇ ਹੀ ਪੰਜਾਬ ਦੇ ਵਿੱਚ ਹੀ ਕੈਂਪ ਕਿਉਂ ਲਾਏ ਜਾ ਰਹੇ? ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਭਾਜਪਾ ਵੱਲੋਂ ਇੱਕ ਕੇਂਦਰ ਦੀਆਂ ਸਕੀਮਾਂ ਨੂੰ ਲੈ ਕੇ ਕੈਂਪ ਲਗਾਇਆ ਜਾਣਾ ਸੀ, ਜਿਸ ਨੂੰ ਲੈ ਕੇ ਅੱਜ ਭਾਰੀ ਪੁਲਿਸ ਫੋਰਸ ਲਗਾਈ ਗਈ ਹੈ। ਤਾਂ ਇਸੇ ਨੂੰ ਲੈ ਕੇ ਬੀਜੇਪੀ ਦੇ ਜਿਹੜੇ ਵਰਕਰ ਨੇ, ਆਗੂ ਨੇ, ਤਾਂ ਇਸ ਮੁੱਲਾਂਪੁਰ ਬੈਰੀਅਰ ਦੇ ਉੱਤੇ ਰੁਕੇ ਹੋਏ ਨੇ। ਤਾਂ ਪੁਲਿਸ ਨੇ ਰੋਕੇ ਨੇ ਜਾਂ ਫਿਰ ਇਹ ਆਪ ਕਿਸੇ ਦੀ ਵੇਟ ਕਰ ਰਹੇ ਨੇ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਦੂਜੇ ਪਾਸੇ ਪੁਲਿਸ ਦੀਆਂ ਟੀਮਾਂ ਜਿਹੜੀਆਂ ਦਿਖਾਉਂਦੇ ਆ, ਪੁਲਿਸ ਨੇ ਨਾਕੇ ਲਗਾ ਦਿੱਤੇ ਨੇ। ਦੂਜੇ ਪਾਸੇ ਦੱਸ ਦਿੰਦੇ ਆ ਕਿ ਜਗ੍ਹਾ ਜਗ੍ਹਾ ਫੋਰਸ ਲਗਾਈ ਹੋਈ ਹੈ। ਜਿਸ ਜਗ੍ਹਾ ਉੱਤੇ ਦੱਸਿਆ ਜਾ ਰਿਹਾ ਕਿ ਨਗਰ ਖੇੜੇ ਕੋਲ ਪ੍ਰੋਗਰਾਮ ਰੱਖਿਆ ਗਿਆ ਸੀ, ਉਸ ਜਗ੍ਹਾ ਉੱਤੇ ਕੋਈ ਵੀ ਵਰਕਰ ਅਜੇ ਤੱਕ ਨਹੀਂ ਪਹੁੰਚਿਆ। 10 ਵਜੇ ਦਾ ਸਮਾਂ ਦਿੱਤਾ ਗਿਆ ਸੀ। ਮੌਕੇ ਤੇ ਪੁਲਿਸ ਦੇ ਸੀਨੀਅਰ ਅਧਿਕਾਰੀ ਪਹੁੰਚੇ ਹੋਏ ਨੇ। ਸਾਹਮਣੇ ਤੁਸੀਂ ਦੇਖ ਲਓ ਕਿ ਜਿਹੜੇ ਨਾਕਾ ਵਗੈਰਾ ਲਗਾ ਦਿੱਤਾ, ਹਰ ਬੰਦੇ ਨੂੰ ਚੈੱਕ ਕੀਤਾ ਜਾ ਰਿਹਾ ਹੈ, ਪੁੱਛਿਆ ਜਾ ਰਿਹਾ ਹੈ ਕਿੱਥੋਂ ਆਏ ਨੇ, ਕਿੱਥੋਂ ਜਾ ਰਹੇ ਨੇ। ਤਾਂ ਇਸ ਨੂੰ ਲੈ ਕੇ ਇਸ ਪਾਸੇ ਵੀ ਦਿਖਾ ਦਿਓ ਸੁਮਿਤ। ਤਾਂ ਮੁੱਲਾਂਪੁਰ ਦਾ ਜਿਹੜਾ ਇਹ ਰੋਡ ਜਾਣ ਵਾਲਾ ਹੈ, ਇਹ ਵੀ ਜਿਹੜਾ ਬੰਦ ਕੀਤਾ ਹੋਇਆ ਹੈ। ਪੁਲਿਸ ਨੇ ਆਪਣੀ ਗੱਡੀ ਲਗਾ ਦਿੱਤੀ ਹੈ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਬੀਜੇਪੀ ਦੇ ਜਿਹੜੇ ਵਰਕਰ ਆਗੂ ਸਾਡੇ ਨਾਲ ਨੇ। ਸਰ, ਅੱਜ ਕੈਂਪ ਸੀ ਕੇਂਦਰੀ ਸਕੀਮਾਂ ਵਾਸਤੇ, ਪਰ ਅਸੀਂ ਖੇੜਾ ਜਿੱਥੇ ਸਥਾਨ ਸੀ, ਜਿੱਥੇ ਪ੍ਰੋਗਰਾਮ ਹੋਣਾ ਸੀ, ਉੱਥੇ ਤਾਂ ਕੋਈ ਪਹੁੰਚਿਆ ਹੀ ਨਹੀਂ, ਨਾ ਉੱਥੇ ਕੋਈ ਟੈਂਟ, ਨਾ ਕੋਈ ਉੱਥੇ ਬੰਦਾ। ਕਾਰਨ ਕੀ ਹੈ?
देती, निकम्मी सरकार ये आम आदमी पार्टी की, लोगों का, गरीबों का ढिड पे लात मार रही है ये। कोई काम करने नहीं देती। आयुष्मान कार्ड, भलाई के काम, गरीबों के काम कर रहे हैं। जिनके घर छत नहीं है, छत सेंट्रल गवर्नमेंट दे रही है, उसके लिए काम कर रहे हैं। ये सरकार करने नहीं दे रही।
ਉਹ ਤਾਂ ਬੀਜੇਪੀ ਵਾਲੇ ਡਾਟਾ ਚੋਰੀ ਕਰਨ ਵਾਸਤੇ ਆ ਗਏ ਕਿ ਆਧਾਰ ਕਾਰਡ, ਫੋਨ ਨੰਬਰ ਮੰਗਿਆ ਜਾ ਰਿਹਾ।
डाटा चोरी तो ये खुद किया, बोले हजार हजार रुपए बहनों को देंगे, वो उस टाइम सारे डाटा चोरी तो इन्होंने कर रखी है।
ਪਰ ਉਹ ਤੁਹਾਨੂੰ ਕਹੀ ਜਾਂਦੇ ਕਿ
सिसोदिया जी कहते हैं दांड दंड भेद सब कुछ, झूठ बोलो, लठ मारो, वो करो, ये करो, ये तो इनकी नीति हो गई।
ਪਰ ਤੁਸੀਂ ਕਹਿ ਰਹੇ ਕਿ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਨਹੀਂ ਦਿੱਤਾ ਆਮ ਆਦਮੀ ਪਾਰਟੀ ਸਰਕਾਰ ਨੇ, ਪਰ ਆਮ ਆਦਮੀ ਕਹਿ ਰਹੀ ਕਿ 15 ਲੱਖ ਤਾਂ ਮੋਦੀ ਨੇ ਵਾਅਦਾ ਕੀਤਾ ਸੀ ਕਿ 15 ਲੱਖ ਹਜ਼ਾਰ ਖਾਤੇ 'ਚ ਆਏਗਾ।
ਦੇਖੋ ਜੀ, ਜਿਹੜਾ ਤੁਹਾਡਾ ਸਪੈਸੀਫਿਕ ਸਵਾਲ ਹੈ ਕਿ 15 ਲੱਖ ਰੁਪਏ ਖਾਤੇ 'ਚ ਆਣਾ ਹੈ, ਪਹਿਲਾਂ ਤਾਂ ਇਹ ਜੁਮਲਾ ਸੀਗਾ ਜੀ, ਖਾਤੇ 'ਚ ਕਦੇ ਨਹੀਂ ਆਣਾ ਸੀਗਾ, ਜਿਹੜੀ ਸਕੀਮਾਂ ਦੇ ਥਰੂ।
ਮੰਨਦੇ ਤੁਸੀਂ ਬੀਜੇਪੀ ਵਾਲੇ?
ਇਹ ਬੀਜੇਪੀ ਦਾ ਜੁਮਲਾ ਨਹੀਂ ਸੀ, ਇਹ ਇਹਨਾਂ ਦਾ ਜੁਮਲਾ ਸੀ। ਅਸੀਂ ਇਹ ਕਿਹਾ ਸੀ, ਭਾਰਤੀ ਜਨਤਾ ਪਾਰਟੀ ਨੇ ਇਹ ਕਿਹਾ ਸੀ ਵੀ ਤੁਹਾਨੂੰ ਸਕੀਮਾਂ ਇੰਨੀਆਂ ਦਿੱਤੀਆਂ ਜਾਣਗੀਆਂ ਜਿਹਦੇ 'ਚ 15-15 ਲੱਖ ਰੁਪਏ ਦਾ ਤੁਹਾਨੂੰ ਬੈਨੀਫਿਟ ਹੋਏਗਾ। ਆਵਾਸ ਯੋਜਨਾ ਦੇ ਵਿੱਚ ਕਿੰਨੇ ਲੋਕਾਂ ਨੇ ਫਲੈਟ ਲਏ, ਪਲਾਟ ਲਏ, ਮਕਾਨ ਲਏ, ਕੀ ਉਹਦਾ 1.5-1.5, 2-2 ਲੱਖ ਰੁਪਏ ਲੋਕਾਂ ਨੂੰ ਨਹੀਂ ਆਇਆ? 20-20 ਸਾਲ ਦਾ ਲੋਨ ਹੁੰਦਾ, ਕੈਲਕੂਲੇਸ਼ਨ ਕਰ ਲੈਣ ਪੰਜਾਬ ਸਰਕਾਰ, ਕੈਲਕੂਲੇਸ਼ਨ ਕਰ ਲੈਣ ਵੀ 15 ਲੱਖ ਰੁਪਏ ਬਣਦੇ ਕਿ ਨਹੀਂ ਬਣਦੇ। ਮੈਂ ਆਪ ਇਹਦਾ ਲਾਭਾਰਥੀ ਹੈਗਾ। ਮੈਂ ਜਦੋਂ ਫਲੈਟ ਲਿਆ ਸੀਗਾ, ਮੈਨੂੰ 1,75,000 ਰੁਪਇਆ ਵਾਪਸ ਆਇਆ ਸੀਗਾ। 20 ਸਾਲ ਦਾ ਮੇਰਾ ਲੋਨ ਹੈ ਫਲੈਟ ਦਾ। ਲਾ ਲਓ ਹਿਸਾਬ, ਮੇਰਾ 15 ਲੱਖ ਦਾ ਬੈਨੀਫਿਟ ਹੋਇਆ ਕਿ ਨਹੀਂ ਹੋਇਆ? ਜੇ ਮੈਂ ਆਯੁਸ਼ਮਾਨ ਕਾਰਡ ਦੀ ਬੈਨੀਫਿਟ ਲੈਣਾ, ਮੈਨੂੰ ਬੈਨੀਫਿਟ ਹੋਇਆ ਕਿ ਨਹੀਂ ਹੋਇਆ? ਛੱਤਾਂ, ਜਿਹੜੀ ਕੱਚੀਆਂ ਛੱਤਾਂ ਦਾ, ਜਿਹੜੇ ਪਿੰਡਾਂ ਦੇ ਵਿੱਚ ਕਿੰਨੇ ਲੋਕਾਂ ਦੀਆਂ ਛੱਤਾਂ ਬਣੀਆਂ, ਉਹ ਬੈਨੀਫਿਟ ਹੋਏ ਕਿ ਨਹੀਂ ਹੋਏ? ਕਿੰਨੀਆਂ ਹੋਰ ਇਸ ਤਰ੍ਹਾਂ ਦੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ, ਕਿਉਂਕਿ ਇਹਨਾਂ ਨੂੰ ਡਰ ਹੈ ਵੀ ਮੋਦੀ ਜੀ ਦਾ ਨਾਂ ਹੋ ਰਿਹਾ। ਮੋਦੀ ਜੀ ਦਾ ਨਾਂ ਤਾਂ ਦੇਸ਼ 'ਚ ਨਹੀਂ, ਵਿਦੇਸ਼ਾਂ 'ਚ ਵੀ ਹੋ ਰਿਹਾ ਹੈ। ਪੂਰੀ ਦੁਨੀਆ ਇਹ ਮੰਨ ਰਹੀ ਹੈ ਵੀ ਇੱਕ ਭਾਰਤੀ ਜਨਤਾ ਪਾਰਟੀ ਹੀ ਇਹੋ ਜਿਹੀ ਪਾਰਟੀ ਹੈ ਜਿਹੜੀ ਇੰਨੀਆਂ ਸਕੀਮਾਂ ਪੂਰੇ ਦੇਸ਼ ਦੇ ਵਿੱਚ ਲਾਗੂ ਕਰ ਰਹੀ ਹੈ। ਇਹੀ ਇਹਨਾਂ ਨੂੰ ਥੋੜੀ ਜਿਹੀ ਟੈਨਸ਼ਨ ਹੋਈ ਪਈ ਹੈ ਵੀ ਯਾਰ, ਇਹ ਪਪੂਲੈਰਿਟੀ ਬੀਜੇਪੀ ਨੂੰ ਮਿਲ ਰਹੀ ਹੈ, ਮੋਦੀ ਜੀ ਦਾ ਗ੍ਰਾਫ ਵੱਧ ਰਿਹਾ ਤੇ ਇਹਨਾਂ ਦਾ ਘਟ ਰਿਹਾ। ਹੁਣ ਆ ਸਾਡੇ ਲੀਡਰ
ਸੀਐਮ ਭਗਵੰਤ ਮਾਨ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਤਾਂ 8 ਲੱਖ ਨੀਲੇ ਕਾਰਡ ਸੀ, ਰਾਸ਼ਨ ਕਾਰਡ, ਉਹ ਵੀ ਕੱਟ ਰਹੀ ਹੈ, ਸਾਡੇ ਗਰੀਬ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਕੈਮਰੇ ਦੇਖ
ਇਸ ਤਰ੍ਹਾਂ ਜੀ, ਦੇਖੋ, ਰਾਸ਼ਨ ਕਾਰਡ ਦਾ ਮੇਰੇ ਇੱਕ
ਕੈਮਰੇ ਦੇ ਅੱਗੇ ਨਿਕਲ ਜੂਗੇ। ਹਾਂਜੀ।
ਇਸ ਤਰ੍ਹਾਂ ਜੀ, ਰਾਸ਼ਨ ਕਾਰਡਾਂ ਦੀ ਗੱਲ ਕੀ, ਰਾਸ਼ਨ ਕਾਰਡ ਤਾਂ ਪਹਿਲਾਂ ਹੀ ਨਹੀਂ ਚੱਲ ਰਹੇ। ਉਹ ਤਾਂ ਗੱਲਾਂ ਕਰਨ ਦੀਆਂ ਨੇ ਵੀ ਆਹ ਕੱਟਤਾ ਤੇ ਉਹ ਕੱਟਤਾ। ਜਿਹੜੇ ਸਾਡੇ ਪਿਛਲੇ 6 ਮਹੀਨੇ ਤੋਂ ਕੋਈ ਕੈਂਪ ਅੱਜ ਦੇ ਲੱਗ ਰਹੇ ਨੇ? ਕੈਂਪ ਤਾਂ ਪਿਛਲੇ 6 ਮਹੀਨੇ ਤੋਂ ਲੱਗ ਰਹੇ ਆ। ਹੁਣ ਸਟੇਟ ਗਵਰਨਮੈਂਟ ਨੂੰ ਇਹ ਪ੍ਰੋਬਲਮ ਹੋਈ ਹੋਈ ਹੈ ਕਿ ਆਯੁਸ਼ਮਾਨ ਕਾਰਡ ਦੇ ਵਿੱਚ ਉਹਨਾਂ ਨੂੰ ਆਪਣੇ ਹਿੱਸੇ ਦੇ ਪੈਸੇ ਦੇਣੇ ਪੈਂਦੇ ਆ। ਠੀਕ ਹੈ ਨਾ ਜੀ? ਸਿਰਫ ਉਹਨਾਂ ਨੇ ਸਾਡੇ ਤੋਂ ਕੋਈ ਹੋਰ ਕਾਰਡ ਨਹੀਂ ਪੁੱਛਿਆ, ਤੂੰ ਆਯੁਸ਼ਮਾਨ ਕਾਰਡ ਕਿੰਨੇ ਬਣਾ ਲਏ? ਸੀਆਈਡੀ ਆ ਕੇ ਪੁੱਛਦੀ, ਕਦੇ ਵਿਜੀਲੈਂਸ ਪੁੱਛਦੀ, ਕਦੇ ਕੋਈ ਪੁੱਛਦਾ ਹੈ। ਠੀਕ ਹੈ, ਸਰਕਾਰ ਨੇ ਤੇ ਆਪਣੇ ਪੈਸੇ ਸਾਰੇ ਖਰਾਬ ਕਰਤੇ ਆਪਣੇ ਐਡਵਰਟਾਈਜ਼ਮੈਂਟ ਤੇ, ਪੋਸਟਰਾਂ ਤੇ, ਹੋਰ ਚੀਜ਼ਾਂ ਤੇ, ਆਪਣੀ ਗੱਡੀਆਂ ਦੇ ਉੱਤੇ। ਸਰਕਾਰ, ਗੌਰਮੈਂਟ ਜਿਹੜੀ ਹੈਗੀ ਹੈ ਸਾਡੀ, ਗਰੀਬਾਂ ਦੀ ਜਿਹੜੀ ਅੱਜ ਮੂੰਹ ਦੀ ਖੋਹ ਰਹੀ ਹੈ ਰੋਟੀ, ਜਾਂ ਜਿਹੜੀ ਉਹਨਾਂ ਨੂੰ ਮਿਲ ਰਹੀਆਂ ਸਕੀਮਾਂ, ਜਿਹੜੀ ਹਦਾਇਤਾਂ, ਉਹ ਜਿਹੜੀ ਕਿਫਾਇਤੀ ਜਿਹੜੀਆਂ ਸਕੀਮਾਂ ਨੇ, ਜਿਹੜੀਆਂ ਉਹਨਾਂ ਨੂੰ ਮਿਲ ਰਹੀਆਂ ਨੇ ਫ੍ਰੀ ਦੇ ਵਿੱਚ, ਉਹਨਾਂ ਨੂੰ ਲਾਗੂ ਨਹੀਂ ਹੋਣ ਦੇਣਾ ਚਾਹੁੰਦੀ।
ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਇਹ ਬਾਰ-ਬਾਰ ਕਹਿ ਰਹੀ ਹੈ ਤੁਹਾਨੂੰ, ਕਹਿੰਦਾ ਬੀਜੇਪੀ ਦੇ ਵਰਕਰ, ਆਗੂਆਂ ਨੂੰ, ਲੀਡਰਾਂ ਨੂੰ ਇਹ ਪੁੱਛੋ ਕਿ ਸਾਡਾ 10,000 ਕਰੋੜ ਰੁਪਈਆ ਸੜਕਾਂ ਤੇ ਕਿਉਂ ਰੋਕਿਆ ਹੋਇਆ, ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਹੋਇਆ? ਤੁਸੀਂ ਆਪਣੀ ਸਕੀਮਾਂ ਦੇ ਰਹੇ ਹੋ, ਪਰ ਸੂਬੇ ਦੀ ਜਿਹੜੀ ਸਰਕਾਰ ਨੂੰ ਸਕੀਮ ਨਹੀਂ ਦਿੱਤੀ ਜਾ ਰਹੀ ਕੋਈ।
ਸਾਰੀਆਂ ਹੀ ਸਕੀਮਾਂ ਸੂਬੇ ਦੀ ਸਰਕਾਰ ਵਾਸਤੇ ਨੇ, ਉਹਨਾਂ ਨੇ ਲਾਗੂ ਕਰਨੀਆਂ ਸੀ, ਉਹਨਾਂ ਨੇ ਨਹੀਂ ਕੀਤੀਆਂ ਤੇ ਅਸੀਂ ਕਰ ਰਹੇ ਹਾਂ ਆਮ ਵਰਕਰ ਜਾ ਕੇ। ਇਹ ਸੈਂਟਰ ਦੀਆਂ ਸਕੀਮਾਂ ਸੂਬੇ ਵਾਸਤੇ ਹੀ ਆਉਂਦੀਆਂ ਨੇ, ਸੂਬੇ 'ਚ ਵੰਡਣ ਵਾਸਤੇ ਹੀ ਆਉਂਦੀਆਂ। ਕੋਈ ਸਪੈਸ਼ਲ ਨਹੀਂ ਹੈ ਕਿ ਮੋਦੀ ਜੀ ਕੋਈ ਸਕੀਮ ਦੇ ਰਹੇ ਆ ਔਰ ਗਵਰਨਮੈਂਟ ਦੇ ਵਿੱਚ, ਪਬਲਿਕ ਦੇ ਵਿੱਚ ਜਾ ਰਹੀ ਹੈ। ਇਹ ਸਾਰੀ ਦੀ ਸਾਰੀਆਂ ਸਕੀਮਾਂ ਸੂਬੇ ਦੀਆਂ, ਸੂਬੇ ਦੇ ਭਲਾਈ ਵਾਸਤੇ ਸੈਂਟਰ ਗਵਰਨਮੈਂਟ ਦਿੰਦੀ ਹੈ। ਜਦ ਸੂਬੇ ਦੀ ਸਰਕਾਰ ਨੇ ਕੁਝ ਨਹੀਂ ਕੀਤਾ, ਤਾਂ ਅਸੀਂ ਲੋਕਾਂ ਨੇ ਸਾਰੇ ਕੰਮ ਅੱਗੇ ਵੱਧ ਕੇ ਆਪਣੇ ਹੱਥੀਂ ਇਹ ਕੰਮ ਕੀਤੇ। ਆਜੋ ਬੰਨੀ ਜੀ।
ਪਰ ਆਮ ਆਦਮੀ ਪਾਰਟੀ ਤਾਂ ਇਹ ਵੀ ਕਹਿ ਰਹੀ ਹੈ, ਕਹਿੰਦਾ ਫਿਰ ਜਿੱਥੇ ਜਿੱਥੇ ਬੀਜੇਪੀ ਸਰਕਾਰ ਹੈ, ਫਿਰ ਉੱਥੇ ਉੱਥੇ ਦੱਸੋ ਕਿੱਥੇ ਕਿੱਥੇ ਕੈਂਪ ਲਾਏ ਨੇ, ਕਿ ਇੱਥੇ ਹੀ ਪੰਜਾਬ ਦੇ ਵਿੱਚ ਹੀ ਕੈਂਪ ਕਿਉਂ ਲਾਏ ਜਾ ਰਹੇ?
ਜਿੱਥੇ ਜਿੱਥੇ ਬੀਜੇਪੀ ਸਰਕਾਰ ਹੈਗੀ ਹੈ, ਉੱਥੇ ਸਾਰੀਆਂ ਫੈਸਿਲਿਟੀਆਂ ਘਰੋਂ ਘਰੀ ਆਪੇ ਪਹੁੰਚ ਰਹੀਆਂ ਨੇ। ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਤੋਂ ਉਹਨਾਂ ਤੋਂ ਕੱਚੀਆਂ ਛੱਤਾਂ ਦੇ ਕੰਮ ਨਹੀਂ ਹੋ ਸਕੇ। ਜਿਹੜੀ ਇਹ ਗੱਲ ਕਰ ਰਹੇ ਨੇ ਡੇਟਾ ਬਰੀਚ ਵਾਲੀ, ਭਾਈ ਸਾਹਿਬ, 3 ਸਾਲ ਤੋਂ ਜਿਹੜੀਆਂ ਕੱਚੀਆਂ ਛੱਤਾਂ ਦੀਆਂ ਪੈਂਡਿੰਗ ਲਿਸਟਾਂ ਨੇ, ਜਿਹੜੇ ਲੋਕਾਂ ਨੇ ਅਪਲਾਈ ਕੀਤਾ ਹੋਇਆ ਹੈ, ਉਹ ਕਿਉਂ ਨਹੀਂ ਇਹ ਪੂਰਾ ਕਰਦੇ ਹੈਗੇ? ਲੋਕੀ ਆ ਰਹੇ ਨੇ, ਸਿਵਾਏ ਨਵੀਂ ਐਪਲੀਕੇਸ਼ਨ ਤੋਂ ਇਲਾਵਾ ਉਹ ਆ ਕੇ ਸਾਨੂੰ ਪੁੱਛਦੇ ਨੇ ਕਿ ਜੀ ਸਾਨੂੰ ਤੁਸੀਂ ਉਹ ਰਾਹ ਪਾ ਦਿਓ, ਇਹ ਸਰਕਾਰ ਨੇ ਤਾਂ ਸਾਨੂੰ ਕਿਸੇ ਰਸਤੇ ਨਹੀਂ ਛੱਡਿਆ ਤੇ ਤੁਸੀਂ ਸਾਡਾ ਚੈੱਕ ਤਾਂ ਕਰ ਦਿਓ। ਜੇ ਅਸੀਂ ਆਧਾਰ ਕਾਰਡ ਜਿਹੜਾ ਇਹਨਾਂ ਕੋਲ ਪਿਆ ਹੈ, ਜਿਹੜਾ 3 ਸਾਲ ਤੋਂ ਇਹਨਾਂ ਦੇ ਅਕਾਊਂਟ 'ਚ ਪਿਆ ਹੈ, ਉਹਦਾ ਡੇਟਾ ਬਰੀਚ ਨਹੀਂ ਹੈਗੀ? ਉਹਦੀ ਲੋਕ ਚੈੱਕ ਕਰਵਾਉਣਾ ਚਾਹੁੰਦੇ ਨੇ। ਇਹ ਉਹਦੇ 'ਚ ਵੀ ਇਹਨਾਂ ਨੂੰ ਤਕਲੀਫ ਹੋ ਰਹੀ ਹੈ ਵੀ ਲੋਕਾਂ ਦੀ ਚੈਕਿੰਗ ਨਾ ਹੋ ਜਾਵੇ। ਵੀ ਇਹ ਵੀ ਦੱਸੋ, ਫੈਸਿਲਿਟੀ ਲੋਕਾਂ ਨੂੰ ਮਿਲਣੀ ਚਾਹੀਦੀ ਹੈ ਕੱਚੀਆਂ ਛੱਤਾਂ ਦੀ।
ਪਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਦਾ ਕੱਲ੍ਹ ਹੀ ਬਿਆਨ ਆਇਆ, ਉਹ ਕਹਿੰਦੇ ਕਿ ਜਿਹੜੇ ਇਹਨਾਂ ਨੇ 8 ਲੱਖ ਜਿਹੜੇ ਕੱਟੇ ਜਾ ਰਹੇ ਰਾਸ਼ਨ ਕਾਰਡ, ਕਿ ਉਹ ਮੈਂ ਇੱਕ ਵੀ ਨਹੀਂ ਕੱਟਣ ਦੇਵਾਂਗਾ ਜਦ ਤੱਕ ਮੈਂ ਮੁੱਖ ਮੰਤਰੀ ਹਾਂ। ਬੀਜੇਪੀ ਭੁੱਲ ਜੇ ਇਹ।
ਉਹ ਭਗਵੰਤ ਮਾਨ ਨੂੰ ਪੁੱਛੋ ਵੀ ਇਹਨੇ 2024 ਦੀ ਇਲੈਕਸ਼ਨ ਤੋਂ ਪਹਿਲਾਂ ਕਿੰਨੇ ਕੱਟੇ ਸੀਗੇ, ਫਿਰ ਆਪੇ ਰਿਸਟੋਰ ਕੀਤੇ। ਇਹ ਸਾਰਾ ਝੂਠ ਦਾ ਪਲੰਦਾ ਹੈਗਾ। ਰਾਤ ਫੂਡ ਸਪਲਾਈ ਮਿਨਿਸਟਰ ਜਿਹੜੇ ਨੇ ਪ੍ਰਹਲਾਦ ਜੋਸ਼ੀ ਜੀ, ਉਹਨਾਂ ਦਾ ਬਿਆਨ ਆ ਗਿਆ, ਸਟੇਟਮੈਂਟ ਆ ਗਈ ਵੀ ਇੱਕ ਵੀ ਕਾਰਡ ਅਸੀਂ ਕੱਟਣ ਨੂੰ ਨਹੀਂ ਕਿਹਾ, ਇੱਕ ਵੀ ਕਾਰਡ ਅਸੀਂ ਕੱਟਣ ਨਹੀਂ ਦੇਣਾ। ਇਹ ਝੂਠ ਬੋਲਦਾ ਹੈਗਾ, ਇਹ ਘੜੰਮ ਚੌਧਰੀ ਹੈਗਾ, ਝੂਠ ਬੋਲੀ ਜਾਂਦਾ ਭਗਵੰਤ।
ਪੁਲਿਸ ਲੱਗੀ ਹੈ, ਤੁਹਾਨੂੰ ਡਰ ਨਹੀਂ ਲੱਗਦਾ ਇਹਨਾਂ ਨੇ ਤੁਹਾਨੂੰ ਗ੍ਰਿਫਤਾਰੀ ਵੀ ਕਰਨੀ ਹੈ, ਪਰਚੇ ਵੀ ਪਾਉਣੇ ਤੁਹਾਡੇ ਤੇ?
<laughs> ਉਹ ਅਸੀਂ ਪੁਲਿਸ ਤੋਂ ਕਦੋਂ ਡਰੇ ਆਂ? ਅਸੀਂ ਮੋਦੀ ਜੀ ਦੇ ਸਿਪਾਹੀ ਆਂ, ਅਸੀਂ ਪੁਲਿਸ ਪਲਸ ਤੋਂ ਨਹੀਂ ਡਰੇ ਹੈਗੇ। ਇਹ ਪੁਲਿਸ ਭੁੱਲ ਜਾਵੇ, ਭਗਵੰਤ ਮਾਨ ਦੀ ਪੁਲਿਸ, ਕਿ ਸਾਨੂੰ ਇਹ ਫੜ ਕੇ ਅੰਦਰ ਦੇ ਦੂਗੀ ਜਾਂ ਸਾਡੇ ਤੇ ਕੋਈ ਤਸ਼ੱਦਦ ਹੋਰ ਇਸ ਤੋਂ ਵੱਧ ਕਰ ਦੂਗੀ। ਜਿੰਨਾ ਕਰਨੀ ਹੈ ਕਰਕੇ ਦੇਖ ਲੈਣ, ਜਿੰਨਾ ਇਹਨਾਂ ਜ਼ੋਰ ਹੈਗਾ ਉਹ ਵੀ ਲਾ ਕੇ ਦੇਖ ਲੈਣ।
ਕੈਂਪ ਲੱਗੇਗਾ ਹੁਣ?
ਅਸੀਂ ਤਾਂ ਕੈਂਪ ਲਈ ਤਿਆਰ ਬੈਠੇ ਹਾਂ। ਆਹ ਦੇਖੋ ਦੁਨੀਆ ਖੜੀ ਹੈ, ਇਹ ਜਾਣ ਨਹੀਂ ਦੇ ਰਹੀ ਪੁਲਿਸ। ਧੱਕਾ ਤਾਂ ਪੁਲਿਸ ਕਰ ਰਹੀ ਹੈ ਨਾ, ਗਰੀਬਾਂ ਨੂੰ ਹੱਕ ਨਾ ਮਿਲੇ, ਇਹ ਪੰਜਾਬ ਪੁਲਿਸ ਭਗਵੰਤ ਮਾਨ ਦੀ ਕਰ ਰਹੀ ਹੈ।
ਕਾਰਜਕਾਰੀ ਪ੍ਰਧਾਨ ਆ ਰਹੇ ਨੇ ਅਸ਼ਵਨੀ ਸ਼ਰਮਾ ਜੀ।
ਆ ਰਹੇ ਨੇ, ਆ ਰਹੇ ਨੇ।
ਠੀਕ ਹੈ, ਬਿਲਕੁਲ। ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਵਰਕਰ ਆਗੂ ਜਿਹੜੇ ਪਹੁੰਚੇ ਹੋਏ ਨੇ, ਪੁਲਿਸ ਰੋਕਣ ਵਾਸਤੇ ਖੜੀ ਹੈ। ਪਰ ਆਖਿਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਿੰਨੇ ਪ੍ਰੋਗਰਾਮ ਹੋਏ ਨੇ, ਉੱਥੇ ਸੁਨੀਲ ਜਾਖੜ ਦੀ ਜਾਂ ਫਿਰ ਹੋਰ ਵੀ ਜਿਹੜੇ ਵੱਡੇ ਲੀਡਰ ਨੇ, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ, ਤਾਂ ਅੱਜ ਜੋ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਕੀ ਉਹਨਾਂ ਨੂੰ ਪੁਲਿਸ ਹਿਰਾਸਤ 'ਚ ਲੈਂਦੀ ਹੈ? ਇਹ ਵੀ ਕਾਫੀ ਸਵਾਲ ਜਿਹੜੇ ਖੜੇ ਨੇ। ਪੁਲਿਸ ਦੇਖੋ ਕਿ ਕਾਫੀ, ਜੇ ਆਪਾਂ ਗੱਲ ਕਰੀਏ ਡੇਰਾਬੱਸੀ, ਮੋਹਾਲੀ, ਨਵਾਂ ਗਰਾਉਂ, ਖਰੜ, ਕੁਰਾਲੀ, ਇਸ ਪਾਸੇ ਤੋਂ ਪੂਰੀ ਫੋਰਸ ਜਿਹੜੀ ਮੰਗਾਈ ਹੋਈ ਹੈ, ਤਾਂ ਪੂਰੀ ਬਰੀਕੀ ਦੇ ਨਾਲ ਬੰਦਿਆਂ ਨੂੰ ਜਾਣ ਦਿੱਤਾ ਜਾ ਰਿਹਾ। ਤਾਂ ਮੁੱਲਾਂਪੁਰ ਦਾ ਰੋਡ ਤਾਂ ਬਿਲਕੁਲ ਤੁਸੀਂ ਦੇਖੋ ਕਿ ਪੁਲਿਸ ਨੇ ਬੰਦ ਕਰ ਦਿੱਤਾ, ਇਸ ਜਗ੍ਹਾ ਉੱਤੇ ਆਪਣੀ ਗੱਡੀਆਂ ਲਗਾ ਦਿੱਤੀਆਂ ਨੇ। ਪਰ ਹੁਣ ਜਿਹੜੇ ਬੀਜੇਪੀ ਜਿਹੜੇ ਵਰਕਰ ਆਗੂ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਕੈਂਪ ਲਾਉਣ ਵਾਸਤੇ ਤਿਆਰ ਹਾਂ, ਕੇਂਦਰ ਦੀਆਂ ਸਕੀਮਾਂ ਨੇ ਗਰੀਬ ਲੋਕਾਂ ਲਈ ਨੇ, ਪਰ ਹੁਣ ਜਿਹੜੀ ਪੰਜਾਬ ਸਰਕਾਰ ਹੈ ਉਹ ਕੇਂਦਰ ਸਕੀਮਾਂ ਨੂੰ ਘਰ ਘਰ ਨਹੀਂ ਪਹੁੰਚਾਉਣ ਦੇ ਰਹੀ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।